ਹਾਂਜੀ ਮਿੱਤਰੋ, ਇਸ ਟਾਈਮ ਖੜੇ ਆ ਪੰਜਾਬ ਦੀ ਸਭ ਤੋਂ ਵੱਡੀ loader ਇੰਡਸਟਰੀ ਦੇ ਵਿੱਚ, ਪਿੰਡ ਸਿਰਗੇ ਵਾਲਾ। ਤੇ ਬਾਈ ਇਹ ਆਪਾਂ ਪਹਿਲਾਂ ਵੀ ਵੀਡੀਓ ਪਾਏ, ਬਾਈ ਇਹ ਨੇ ਮਸ਼ੀਨਾਂ ਤਿਆਰ ਕੀਤੀਆਂ ਹੋਈਆਂ ਚਾਰ ਪਾਉਣ ਵਾਲੀਆਂ, ਪਰ ਅੱਜ ਗੱਲਬਾਤ ਕਰਨੀ ਆਪਾਂ loader ਦੀ। ਬਾਈ ਏਜੰਸੀ ਤੋਂ ਨਵਾਂ ਟਰੈਕਟਰ ਤੁਸੀਂ ਇੱਥੇ ਲਿਆਓ, ਸਾਨੂੰ ਉਹ ਤੇ ਵੀ loader ਫਿੱਟ ਕਰ ਦੇਣਗੇ। ਕਈ ਭਰਾਵਾਂ ਨੂੰ ਹੁੰਦਾ ਵੀ ਰੰਗ ਨਾ ਲੈ ਜੇ ਜਾਂ ਉੱਤੇ ਰੰਗ ਨਾ ਵੱਜੇ, ਉਹ ਜੀ ਕੋਈ ਦਿੱਕਤ ਨਹੀਂ ਆਉਂਦੀ। ਪੁਰਾਣਾ ਟਰੈਕਟਰ ਲਿਆਓ ਤੁਸੀਂ, ਪੁਰਾਣੇ ਟਰੈਕਟਰ ਤੇ ਜੇ ਤੁਸੀਂ ਮਤਲਬ loader ਫਿੱਟ ਕਰਾਉਣਾ ਨਾ ਤੁਹਾਨੂੰ ਕੋਈ ਇੱਥੇ ਬੁਕਿੰਗ ਐਡਵਾਂਸ ਦੇਣ ਦੀ ਲੋੜ ਆ, ਤੁਹਾਨੂੰ ਬਣੇ ਬਣਾਏ ਇੱਥੇ loader ਆ ਬਾਈ ਫਿੱਟ ਕਰਕੇ ਦੇ ਦਿੰਦੇ ਆ। ਜੇ ਤੁਸੀਂ ਬਣਿਆ ਬਣਾਇਆ ਟਰੈਕਟਰ ਸਮੇਤ loader ਲੈਣਾ, ਉਹ ਵੀ ਮਿਲ ਜਾਂਦੇ ਆ। jcb ਤੱਕ ਤਿਆਰ ਕਰਕੇ ਦੇ ਦਿੰਦੇ ਆ, ਟਰੈਕਟਰ ਨੂੰ jcb ਬਣਾ ਦਿੰਦੇ ਆ। ਆਜੋ ਕਰਦੇ ਆ ਬਾਈ ਇਹਨਾਂ ਨਾਲ ਗੱਲਬਾਤ ਹੈ ਨਾ, ਤੇ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ 'ਚ ਦਿੰਨੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਹਾਂਜੀ ਵਧੀਆ, ਤੁਸੀਂ ਸੁਣਾਓ?
ਬਸ ਵਧੀਆ ਵਧੀਆ। ਤੇ ਆਪਣੇ ਬਾਈ loader ਵਗੈਰਾ ਦਿਖਾਈਏ ਆਪਾਂ ਚੱਲ ਕੇ ਹਨਾ?
ਹਾਂਜੀ ਜ਼ਰੂਰ ਵਿਖਾਵਾਂਗੇ ਜੀ।
ਹਾਂ, ਤੇ ਕੀ ਕੁਛ ਤਿਆਰ ਕਰਦੇ ਆ? ਜਿਵੇਂ ਤੁਹਾਡੇ ਸਾਹਮਣੇ ਇੱਧਰ ਲੱਗੇ ਪਏ ਬਾਈ, ਜਿਵੇਂ loader ਟਰੈਕਟਰਾਂ ਦੇ ਵੀ ਕਾਫੀ ਫੋਟੋ ਲੱਗੇ ਹੋਏ, ਬਾਈ ਦਿਲਬਾਗ ਆ ਜਾਂਦਾ, ਬਾਈ ਸੁਖਪਾਲ। ਤਾਂ ਇੱਧਰ ਤੁਸੀਂ ਦੇਖ ਸਕਦੇ ਹੋ ਨਾ। ਇਹ ਬਾਈ ਫਿਰ ਕਿ ਕਿੰਨੇ ਕੁ ਤਰ੍ਹਾਂ ਦੇ loader ਆ ਜਾਂਦੇ ਆ ਇਹ?
ਇਹ ਬਾਈ ਜੀ loader ਮੰਨ ਕੇ ਚੱਲੋ ਪੰਜ ਛੇ ਤਰ੍ਹਾਂ ਦੇ loader ਬਣ ਰਹੇ ਆ।
ਪੰਜ ਛੇ ਤਰ੍ਹਾਂ ਦੇ।
ਹਾਂਜੀ ਹਾਂ, ਕਿਉਂ ਕੋਈ ਫੂਸਾ ਭਰਨ ਵਾਲੇ ਆ ਗਏ, ਕੋਈ ਮਿੱਟੀ ਵਾਲੇ ਆ ਗਏ, ਕੋਈ jcb ਆ ਗਈਆਂ, ਕੋਈ ਹੈਡਰੇ ਆ ਗਏ, ਉਹ ਚੀਜ਼ਾਂ।
ਦਿਖਾਈਏ ਬਾਈ ਫਿਰ ਆਪਾਂ ਜਾ ਕੇ। ਹਾਂ ਹਾਂਜੀ, ਹੂੰ ਹੂੰ
ਆ ਜਾਓ ਆਪਾਂ ਉੱਧਰ ਚੱਲਦੇ ਹਾਂ।
ਚਲੋ ਜਾ ਕੇ ਦਿਖਾਉਣਾ ਮਿੱਤਰੋ। ਤੇ ਬਈ ਜਿਵੇਂ ਆਹ ਟਰੈਕਟਰ ਤੁਹਾਡੇ ਕੋਲੇ ਖੜੇ ਆ, ਸਾਰੇ loader ਲੱਗਣ ਵਾਲੀ ਆ?
ਹਾਂਜੀ ਬਾਈ ਜੀ, ਇਹ loader ਇਹਦੇ ਤਾਂ ਸਾਰੇ jcb fit ਹੋ ਜਾਣਗੇ ਆਹ ਟਰੈਕਟਰ ਤੇ।
ਅੱਛਾ, jcb ਤੱਕ ਵੀ ਬਣਾ ਦਿੰਦੇ ਆ ਬਾਈ ਹੈ
ਹਾਂ, ਆਹ ਟਰੈਕਟਰ ਤਾਂ ਸਾਰੀ jcb fit ਹੋਣੀ ਆ ਇਹਦੇ ਤੇ ਜੀ।
ਇਹਦੇ ਤੇ? ਅੱਛਾ, ਇਹਦਾ ਫਿਰ ਸਾਰਾ ਬਦਲਣਾ ਪੈਂਦਾ ਬਾਈ ਪਿੱਛੋਂ ਕਿ ਐਂ ਲੱਗ ਜਾਂਦੀ ਹੈ?
ਹਾਂਜੀ, ਨਹੀਂ ਐਂ ਲੱਗਣਾ, ਸਿਰਫ ਇਹਦੀਆਂ ਲਿੰਕਾਂ ਲੈਣੀਆਂ, ਸ਼ੋਅ ਤੱਕ ਵੀ ਇਹਦੀ ਨਾਲ ਰਹੂਗੀ।
ਅੱਛਾ, ਛੋ ਤੱਕ ਵੀ ਕੱਲੀਆਂ ਲਿੰਕਾਂ ਲੈ ਕੇ ਤੇ
ਹਾਂ, ਸ਼ੋਅ ਕੱਲੀਆਂ ਲਿੰਕਾਂ ਤੇ ਹੁੱਕ ਲਾਉਣੀ ਆਪਾਂ ਦੀ, ਹੋਰ ਇਹਦਾ ਕੁਛ ਨਹੀਂ ਲਾਉਣਾ।
ਠੀਕ ਆ, ਵੀ jcb ਬਣ ਜਾਣੀ ਹੈ।
ਹਾਂ, jcb ਬਣ ਜਾਣਾ। ਬਾਕੀ ਆਪਣੇ ਹਥਿਆਰ ਹੈਗੇ ਆ, jcb ਟਰੈਕਟਰ ਦੇ ਮੂਹਰੇ ਹੀ ਬਣਾਈਆਂ ਆਪਾਂ, ਮਗਰੇ ਹੀ ਬਣਾਈਆਂ, ਹੈਡਰੇ ਬਣਾਏ, ਸਾਰਾ ਕੁਛ ਆਪਣਾ ਐਡਰੈਸ ਹੈਗਾ।
ਠੀਕ ਹੈ। ਹੂੰ, ਆਹ ਸਾਰੇ ਬਣੇ ਹੋਏ ਆ ਬਾਈ।
ਹਾਂ ਹਾਂ, ਅੱਗੇ ਜਾਓ।
ਅੱਗੇ ਦਿਖਾਈਏ ਫਿਰ ਆਪਾਂ ਚੱਲ ਕੇ। ਆਹ ਬਾਈ ਜੌਂਡੀਅਰ ਖੜਾ ਗਿਆ ਜਿਵੇਂ।
ਹਾਂ, ਇਹ ਜੌਂਡੀਅਰ ਦਾ loader ਫਿਟਿੰਗ ਹੋ ਰਿਹਾ ਜੀ।
ਅੱਛਾ, ਇਹ ਤਾਂ loader ਫਿੱਟ ਕਰ ਰਹੇ ਆ ਤੁਸੀਂ।
ਹਾਂਜੀ ਹਾਂਜੀ
ਠੀਕ ਆ, ਤੇ ਇਹ ਆਪਾਂ ਸਾਰੀ ਜਾਣਕਾਰੀ ਮਿੱਤਰੋ ਤੁਹਾਨੂੰ ਦੇਵਾਂਗੇ ਹਨਾ ਵੀਡੀਓ 'ਚ। ਤੇ ਜਿਵੇਂ ਬਾਈ ਇਹ ਇੱਧਰ ਸਾਰਾ ਹਨਾ ਬਣਾ ਕੇ ਰੱਖਦਾ। ਜਿਵੇਂ ਬਾਈ ਮੈਂ ਗੱਲ ਕਰਕੇ ਆਇਆਗਾ ਵੀ ਫਰੰਟ ਤੋਂ ਬਾਈ ਤੁਹਾਨੂੰ ਕੋਈ ਬੁਕਿੰਗ ਕਰਵਾਉਣ ਦੀ ਲੋੜ ਨਹੀਂ ਇੱਥੇ।
ਬਾਈ ਜੀ, ਆਪਣੇ ਕੋਲ ਜਿਹੜੀ ਬੁਕਿੰਗ ਦੀ ਗੱਲ ਚੱਲਦੀ ਹੈ ਨਾ, ਆਪਣੇ ਕੋਲ ਬੰਦਾ ਆਵੇ ਤੇ loader ਲਵਾ ਕੇ ਲੈ ਜੇ।
ਹਾਂ, ਹੂੰ ਹੂੰ
ਇਹ ਨਹੀਂ ਕੋਈ ਆਪਾਂ ਪਹਿਲਾਂ ਐਡਵਾਂਸ ਦੇ ਕੇ ਆਈਏ, ਉੱਥੇ ਬੁੱਕ ਕਰਾ ਕੇ ਆਈਏ loader ਵੀ ਫਿਰ ਆਪਾਂ ਨੂੰ loader ਬਣੂਗਾ।
ਹਾਂ ਹੂੰ
ਆਪਣੇ ਕੋਲੇ ਬਾਬੇ ਦੀ ਕਿਰਪਾ ਨਾਲ loader ਪੂਰਾ ਆ ਹੀ ਨਹੀਂ ਰਿਹਾ, ਇੰਨਾ loader ਬਣ ਰਿਹਾ।
ਹੂੰ ਠੀਕ ਹੈ।
ਬਾਕੀ ਜਿਹੜੇ ਆਪਣੇ loader ਬਣਾਉਣ ਦੀ ਕਲਾ ਏ, ਜਿਵੇਂ ਆਹ ਟਰੈਕਟਰ ਹੁਣ ਜੌਂਡੀਅਰ ਦਾ ਫਿਟਿੰਗ ਹੋ ਰਿਹਾ, ਇਹਦਾ loader ਬਣ ਕੇ ਸਾਰਾ ਤਿਆਰ ਪਿਆ ਹੈ।
ਹਾਂ ਹਾਂਜੀ ਜੀ, ਆ ਕੱਲੀ ਕੱਲੀ ਚੀਜ਼ ਪਈ ਹੈ ਬਾਈ।
ਹਾਂਜੀ, ਇਹਦੀ ਇਕੱਲੀ ਇਕੱਲੀ ਚੀਜ਼ ਟਰੈਕਟਰ ਤੋਂ ਅਲੱਗ ਹੋ ਕੇ ਪੇਂਟ ਹੋਊਗੀ, ਸਾਰੀ ਚੀਜ਼ ਇਹਦੀ ਪੇਂਟ ਹੋ ਕੇ ਵੱਖ ਟਰੈਕਟਰ ਤੋਂ ਫੇਰ ਹੀ ਟਰੈਕਟਰ ਤੇ ਫਿਟਿੰਗ ਹੋਊਗੀ ਜੀ।
ਹੂੰ, ਫੇਰ ਫਿੱਟ ਹੋਊਗਾ। ਮੰਨ ਕੇ ਚੱਲ ਵੀ ਉੱਤੇ ਨਹੀਂ ਰੰਗ ਮਾਰਦੇ।
ਟਰੈਕ ਆਪਣਾ ਨੂੰ ਜੀ ਨਵਾਂ ਤਾਜ਼ਾ ਕੰਪਨੀ ਚੋਂ ਟਰੈਕਟਰ ਲਿਆ ਕੇ ਦੇ ਦੇਣ ਤੇ ਟਰੈਕਟਰ ਦੇ ਉੱਤੇ ਇੱਕ ਤਿਉਂਕਾ ਰੰਗ ਦਾ ਨਹੀਂ ਪਊਗਾ ਆਪਣਾ।
ਹੂੰ, ਅੱਛਾ।
ਹਾਂਜੀ, ਆਮ ਕੀ ਆ, loader ਉੱਤੇ ਫਿੱਟ ਕਰਤਾ, ਉੱਤੇ ਉਹਦੇ ਰੰਗ ਕਰੀ ਜਾਂਦੇ ਆ,
ਹਾਂ, ਹੁਣ ਕਈ ਜ਼ਿਮੀਂਦਾਰ ਜਾਂ ਕੋਈ ਬਾਈ ਹਨਾ ਟਰੈਕਟਰ ਵਾਲੇ ਇਹ ਸੋਚਦੇ ਹੁੰਦੇ ਆ ਵੀ ਯਾਰ ਜੇ ਨਵਾਂ ਟਰੈਕਟਰ ਲਿਆਂਦਾ, loader ਫਿੱਟ ਹੋ ਗਿਆ, ਉੱਤੇ ਰੰਗ ਬਾਜੂ ਤਾਂ ਉਹਦਾ ਯਾਰ ਮਤਲਬ ਜਖਣਾ ਜੀ ਨਿਕਲ ਜਾਂਦੇ ਅਗਲਾ ਕਹਿੰਦਾ ਹਨਾ।
ਜਖਣਾ ਨਹੀਂ ਨਿਕਲ ਜਾਂਦੀ। ਇਹ ਗੱਲ ਦਾ ਬਹੁਤ ਬੰਦਾ ਡਾਊਟ ਹੁੰਦਾ ਵੀ ਆਪਾਂ ਨਵੇਂ ਟਰੈਕਟਰ ਤੇ loader ਨਹੀਂ ਲਵਾਉਣਾ, ਆਪਾਂ ਟਰੈਕਟਰ ਪੁਰਾਣਾ ਲੈ ਲਈਏ, ਉਹ ਤੇ loader ਲਵਾ ਲਈਏ।
ਹਾਂ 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 ਹਾਂ
ਪੁਰਾਣਾ ਟਰੈਕਟਰ ਕੀ ਰਿਪੇਅਰਾਂ ਵੀ ਬਹੁਤ ਕੱਢੀ ਜਾਂਦਾ ਰਹਿੰਦਾ।
ਠੀਕ ਹੈ ਬਾਈ।
ਜੇ ਨਵਾਂ ਟਰੈਕਟਰ loader ਲਵਾਉਣੇ ਆਪਾਂ, ਨਵਾਂ ਟਰੈਕਟਰ ਲਾਓ, ਠੀਕ ਹੈ, ਉਹ ਰੰਗ ਤੋਂ ਚੱਲੂਗਾ, ਰੰਗ ਦੀ ਆਪਣੀ ਗਾਰੰਟੀ ਹੈ ਵੀ ਇਹਦੇ ਤੇ ਇੱਕ ਤਿਉਂਕ ਵੀ ਰੰਗ ਦਾ ਪੈ ਜੀ।
ਹਾਂ, ਉਹ ਤੁਸੀਂ ਰੰਗ ਬਾਹਰ ਪਹਿਲਾਂ ਹੀ ਮਾਰ ਕੇ ਬਾਅਦ ਵਿੱਚ ਫਿੱਟ ਕਰਦੇ ਹੋ।
ਹਾਂ, ਆਹ ਆਹ ਤੁਹਾਨੂੰ ਸਾਰਾ ਦੱਸੀ ਜਾਂਦਾ ਜੋ ਇਹਦਾ ਪਾਰਟ ਹੈ ਜਿੰਨਾ ਵੀ ਆ।
ਆਹ ਆਹ ਕੀ ਚੀਜ਼ ਆ ਬਾਈ?
ਇਹ ਟੈਂਕੀ ਜੀ ਮਗਰਲੀ weight ਹੁੰਦਾ ਜਿਹੜਾ loader ਦਾ, ਇਹਦੇ ਵਿੱਚ ਕ੍ਰੈਸ਼ਰ ਪੈਣਾ ਸਾਢੇ ਅੱਠ ਕੁਇੰਟਲ।
ਜਿਹੜਾ loader ਦਾ। ਠੀਕ ਹੈ। ਸਾਢੇ ਅੱਠ ਕੁਇੰਟਲ, ਜਿਵੇਂ ਮੰਨ ਲਾ ਫਰੰਟ ਹੁਣ ਜ਼ਿਆਦਾ ਵਜਨ ਪਿੱਛੋਂ ਨਾ ਚੱਕਿਆ ਜੇ।
ਹਾਂਜੀ ਹਾਂਜੀ, ਆਹ ਬਾਗਟ ਆ ਗਿਆ ਜੀ ਇਹਦਾ।
ਹੂੰ। ਇਹ ਬਕਟ ਵੀ ਸਾਈਜ਼ ਦਾ ਹੁੰਦਾ ਹਰੇਕ ਦਾ ਅੱਡ ਅੱਡ?
ਹਾਂ, ਇਹ ਆਪਣੇ ਕੋਲੇ ਤਿੰਨ ਫੁੱਟ ਸਾਈਜ਼ ਤੋਂ ਲੈ ਕੇ ਸੱਤ ਫੁੱਟ ਤੱਕ ਦਾ ਸਾਈਜ਼ ਚੱਲਦਾ।
ਤਿੰਨ ਫੁੱਟ ਤੋਂ ਲੈ ਕੇ ਸੱਤ ਫੁੱਟ ਤੱਕ ਦਾ।
ਹਾਂ, ਤਿੰਨ ਫੁੱਟ ਲਵਾ ਲਓ, ਚਾਰ ਲਵਾ ਲਓ, ਪੰਜ ਲਵਾ ਲਓ, ਛੇ ਲਵਾ ਲਓ, ਸੱਤ ਲਵਾ ਲਓ।
ਸੱਤ ਲਵਾ ਲਓ।
ਹਾਂ, ਉਹ ਟਰੈਕਟਰਾਂ ਦੇ ਹਿਸਾਬ ਨਾਲ ਆ ਵੀ ਜੇ ਜਾਂ ਟਰੈਕਟਰ ਨੂੰ ਉਹ ਜਿਹਾ ਲਾ ਦਿੰਦੇ ਆਪਾਂ।
ਹੂੰ। ਠੀਕ ਹੈ।
ਹਾਂ
ਇੱਧਰ ਵੀ ਬਾਈ ਤੁਸੀਂ ਆਹ ਜੈਕ ਵਗੈਰਾ ਟੰਗੀ ਬੈਠੇ ਆ।
ਹਾਂ, ਇਹ ਸਾਰੇ ਜੈਕ ਆ ਜੀ, ਇਹ ਇਕੱਲੇ ਇਕੱਲੇ ਮੰਨ ਕੇ ਚਲੋ ਬਾਹਰ ਪੇਂਟ ਹੋ ਕੇ ਫੇਰ ਆ।
ਹਾਂ ਹਾਂ। ਠੀਕ ਹੈ।
ਇਹਦੇ ਵਿੱਚ ਆ ਪਿੱਤਲ ਦੇ ਬੁਸ਼ ਲੱਗੇ ਵੇ ਆ ਜੀ।
ਇਹਦੇ ਵਿੱਚ ਠੀਕ ਹੈ।
ਆਮ ਲੋਡਰਾਂ ਦੇ ਤੁਸੀਂ ਕਿਤੇ ਵੀ ਲੈ ਲਿਓ, ਤੁਹਾਨੂੰ ਬੁਸ਼ ਨਹੀਂ ਮਿਲਣਗੇ, ਇਹ ਸਾਡਾ ਵਾਅਦਾ ਹੈ।
ਹੂੰ। ਠੀਕ ਹੈ। ਬੁਸ਼ ਪਿੱਤਲ ਦੇ ਹੋਣਗੇ।
ਸਾਰੇ ਪਿੱਤਲ ਦੇ ਬੁਸ਼ ਹੋਣਗੇ। ਇਹ jcb ਦਾ ਬੁਸ਼ ਆ ਜੀ, ਕੋਈ ਆਮ ਬੁਸ਼ ਨਹੀਂ।
ਇਹਦਾ ਫਾਇਦਾ ਕੀ ਹੁੰਦਾ ਬਾਈ?
ਇਹ ਫਾਇਦਾ ਕੀ ਹੈ ਜੀ, ਇਹ ਆਪਾਂ ਨੂੰ ਮਾਰਕੀਟ 'ਚ ਜਿੱਥੋਂ ਮਰਜ਼ੀ ਲੈ ਲਈ। ਅੱਜ ਮੰਨ ਕੇ ਚਲੋ ਆਪਾਂ ਦੋ ਚਾਰ ਸੌ ਕਿਲੋਮੀਟਰ loader ਭੇਜਤਾ, ਉੱਥੇ ਹੁਣ ਇਹਦਾ ਪਾਰਟ ਨਹੀਂ ਮਿਲਦਾ, ਉਹ ਆਪਣੇ ਕੋਲ ਲੈਣ ਆਊਗਾ।
ਹੂੰ। ਹਾਂ, ਮੈਂ ਸਮਾਨ ਦੀ ਹੁਣ ਗੱਲ ਪਹਿਲਾਂ ਹੀ ਕਰ ਲੈਣਾ ਬਾਈ। ਮੰਨ ਲਾ ਤੁਸੀਂ ਅੱਜ ਸਮਾਨ ਕੋਈ ਵੀ ਫਿੱਟ ਕਰਦੇ ਆ ਹਨਾ, ਜਾਂ ਤੁਹਾਡੇ ਤੋਂ ਕੋਈ ਬਣਿਆ ਬਣਾਇਆ ਟਰੈਕਟਰ ਤੋਂ ਬਿਨਾਂ ਕੱਲਾ loader ਵੀ ਲੈਂਦਾ ਤੁਹਾਡੇ ਤੋਂ ਹਨਾ, ਸਮਾਨ ਦੀ ਦਿੱਕਤ ਆ, ਕੋਈ ਵੀ ਸਮਾਨ ਲਾਉਣੇ ਉਹ ਮਿਲ ਜਾਂਦਾ ਕਿਤੋਂ ਹੀ?
ਹਾਂਜੀ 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 ਹਾਂਜੀ, ਜਿ- ਜਿੱਥੋਂ ਮਰਜ਼ੀ ਲਓ ਜੀ।
ਠੀਕ ਹੈ।
ਜਿਹੜਾ ਇਹਦਾ ਪਾਰਸ ਆ, ਕੋਈ ਇਹਦੇ ਜੈਕ ਬੋਕੀਆਂ ਹੋ ਗਈਆਂ ਜੀ, ਉਹ ਵੀ ਆਪਾਂ ਨੂੰ ਮਾਰਕੀਟ 'ਚੋਂ ਮਿਲਣਗੀਆਂ।
ਹਾਂਜੀ। ਹਾਂਜੀ
ਜੋ ਆ ਬੋਸ਼ ਆ ਜੀ, ਇਹ jcb ਦਾ ਬੋਸ਼ ਆ, ਇੱਕ ਸੌ ਛਿਹੱਤਰ ਨੰਬਰ ਦਾ ਬੋਸ਼ ਕਹਿ ਕੇ ਇਹ ਆਪਾਂ ਲੈ ਸਕਦੇ ਹਾਂ ਜੀ।
ਜੀ। ਅੱਛਾ ਬਾਈ ਜੀ। ਜੀ। ਠੀਕ ਹੈ।
ਹਾਂਜੀ, ਪਿੱਤਲ ਦੇ ਬੋਸ਼ ਹੋਣਗੇ ਹੈਵੀ।
ਪਿੱਤਲ ਵਾਲੇ ਬੁਸ਼ ਆ ਹੈਵੀ। ਠੀਕ ਹੈ। ਤੇ ਆਹ ਬਾਈ ਚੀਜ਼ਾਂ?
ਇਹ ਬਾਈ ਜੀ loader ਦੇ ਬੀਮ ਬਣ ਰਹੇ ਆ ਜੀ, ਸਾਰੀ ਪਲਾਜ਼ਮਾ ਕਟਿੰਗ ਆ ਇਹ,
ਠੀਕ ਹੈ। ਅੱਛਾ, ਇਹ ਜਿਹੜੇ ਆਹ ਵਿੱਚ ਇਹਦੇ ਗੋਲ ਘੇਰੇ ਦੇ ਉੱਤੇ ਪਲਾਜ਼ਮਾ ਕਟਿੰਗ ਹੁੰਦੀ ਹੈ।
ਸਾਰੀ ਪਲਾਜ਼ਮਾ ਕਟਿੰਗ ਆ ਜੀ।
ਠੀਕ ਹੈ, ਬਿਲਕੁਲ।
ਹਾਂਜੀ,
ਤੇ ਇੱਕ ਬਾਈ ਇੱਧਰ ਨਾ ਟੈਂਕੀ ਰਹਿ ਗਈ, ਆਹ ਕਾਹਦੀ ਟੈਂਕੀ ਹੈ ਇਹ?
ਇਹ ਟੈਂਕੀ ਵੀਰ ਜੀ ਆਪਣੀ ਲੋਡਰਾਂ ਨੂੰ ਲੱਗਦੀ ਆ ਜੀ।
ਅੱਛਾ ਬਾਈ।
ਹਾਂ, ਆਹ ਲੈਵਲ ਆ ਇਹਦਾ ਤੇਲ ਦਾ ਦੱਸਣ ਨੂੰ।
ਠੀਕ ਹੈ। ਹਾਈ ਲੋ ਦਾ।
ਹਾਂ, ਆਪਾਂ ਨਾ ਇਹਦੇ ਮੂਹਰੇ ਕਰੈਂਕ ਤੇ ਇੱਕ ਵੱਖਰਾ ਸਪੈਸ਼ਲ ਪੰਪ ਲਾਉਣੇ ਹੁੰਦੇ ਆ ਇਹਦੀ ਸਪੀਡ ਵਧਣ ਵਾਸਤੇ।
ਠੀਕ ਹੈ।
ਆਮ ਕੀ ਆ, ਬਹੁਤ loader ਨਾ ਲੈਫਟ ਪੰਪ ਤੇ ਚੱਲਦੇ ਆ, ਉਹਦੀ ਸਪੀਡ ਬਹੁਤ ਘੱਟ ਹੁੰਦੀ ਆ, ਸਲੋ ਹੁੰਦੀ ਆ।
ਹਾਂਜੀ। ਸਲੋ ਹੁੰਦੀ ਹੈ। ਠੀਕ ਹੈ।
ਆਪਾਂ ਐਕਸਟਰਾ ਵੱਡਾ ਪੰਪ ਮੂਹਰੇ ਲਾ ਦਿੰਦੇ ਇਹਦੇ ਕ੍ਰਾਸ ਪਾ ਕੇ।
ਲਾ ਰਹੇ ਹੋ ਕਿਸੇ ਬਾਈ ਜੌਂਡੀਅਰ ਦੇ ਲੱਗ ਰਿਹਾ?
ਹਾਂਜੀ ਹਾਂਜੀ ਹਾਂਜੀ, ਆਹ ਵੇਖੋ।
ਠੀਕ ਹੈ। ਇਹਦੇ ਨਾਲ ਜਿਹੜੇ ਅ, ਅਲੱਗ ਹੀ ਹੋ ਗਿਆ ਇੱਕ ਤੇਲ ਦਾ ਜਿਹੜਾ ਪੰਪ ਦਾ।
ਹਾਂ, ਆਹ ਕਰਾ ਆਹ ਕ੍ਰਾਸ ਫਿਟਿੰਗ ਹੋ ਰਿਹਾ ਜੀ, ਆਹ ਐਂਗਲਾਂ ਲੱਗ ਗਈਆਂ, ਆਹ ਇਹਦਾ ਪੰਪ ਪਿਆ ਜੀ।
ਹਾਂਜੀ। ਠੀਕ ਹੈ। ਠੀਕ ਹੈ। ਇਹ ਵੀ ਵੱਡਾ ਹੀ ਹੋਊਗਾ ਪੰਪ ਤੇਲ ਦਾ ਸਰਕਲ ਜਿਹੜਾ ਪੂਰਾ ਰੱਖੇ ਹਨਾ ਬਾਈ।
ਠੀਕ ਹੈ, ਵੱਡਾ ਪੰਪ। ਹਾਂਜੀ, ਇਹ ਇੱਥੇ ਪੰਪ ਲੱਗ ਜਾਣਾ, ਇਹ ਚੀਜ਼ ਹੈ ਜੀ।
ਹੂੰ, ਇਹ ਸਿਸਟਮ ਆ। ਠੀਕ ਹੈ। ਤੇ ਬਾਈ ਅੱਗੇ ਵੀ ਕੁਝ ਪਏ ਆ ਜਿਵੇਂ ਰੰਗ ਕੀਤੇ ਹਨਾ ਪਾਰਟਸ?
ਹਾਂ, ਇਹ ਇਹ ਸਾਰੇ ਪਾਰਟ ਇਹਦੇ ਆ ਜੀ।
ਹਾਂਜੀ।
ਜਿੰਨਾ ਵੀ ਤੁਹਾਨੂੰ ਹਰਾ ਰੰਗ ਦਿੰਦਾ, ਇਹ ਸਾਰਾ ਜੌਂਡੀਅਰ ਦਾ ਹੀ, ਜੌਂਡੀਅਰ ਦਾ ਪਾਰਟ ਆ।
ਜੌਂਡੀਅਰ ਦਾ ਮੰਨ ਕੇ ਚੱਲੋ ਵੀ ਹੁਣ ਤੁਸੀਂ ਇਹ ਸਾਰਾ ਰੰਗ ਮਾਰੀ ਬੈਠੇ ਨੂੰ।
ਇਹ ਸਾਰਾ ਰੰਗ ਮਾਰੀ, ਇਹ ਕਸਮ ਤੇ ਸਾਰਾ ਜੀ। ਹਾਂ, ਜਿਵੇਂ ਆਹ ਜੱਕ ਪਏ ਆ, ਆਹ ਵੇਖੋ ਸਾਰੇ ਪਿੱਤਲ ਦੇ ਬੁਸ਼ ਲੱਗੇ ਨੇ ਸਾਰਿਆਂ 'ਚ।
ਓਕੇ, ਠੀਕ ਹੈ। ਤੇ ਹਾਂ, ਹੂੰ।
ਉੱਪਰਲੇ ਪਾਸੇ ਵੇਖੋ, ਜਿਹੜੇ ਮਰਜ਼ੀ ਜੱਕ 'ਚ ਵੇਖ ਲਓ, ਸਾਰੇ ਥਾਂ ਆਪਣੇ ਪਿੱਤਲ ਦੇ ਬੁਸ਼ ਤੁਹਾਨੂੰ ਮਿਲਣਗੇ।
ਆ ਆ ਮਤਲਬ ਪਿੱਤਲ ਦੇ ਇਹਦੇ ਮਤਲਬ ਕਸਾਈ ਵੀ ਘੱਟ ਹੋਣੀ ਹੈ ਜਾਂ?
ਇਹਦੀ ਕਸਾਈ ਵੀ ਘੱਟ ਆ। ਬਾਕੀ ਇੱਕ ਖਾਸੀਅਤ ਸਾਡੀ ਹੋਰ ਆ ਜੀ, ਸਾਡੇ ਆਹ ਸੱਲਾਂ ਦੇ ਵਿੱਚ ਸਾਡਾ ਗੁੱਲਾ ਨਹੀਂ ਚੱਲੂਗਾ।
ਹਾਂਜੀ ਹਾਂਜੀ।
ਆਮ ਕਿ ਨਾ ਪਿੰਨਾਂ ਇਹਦੇ ਵਿੱਚ ਚੱਲ ਕੇ ਸੱਲ ਖੋਲੇ ਹੋ ਜਾਂਦੇ ਆ, ਇਹ ਨਹੀਂ ਸਨ ਆਪਣਾ ਕੀ ਆ, ਇਹਦੇ ਵਿੱਚ ਕਾਵਲਾ ਪੈਂਦਾ ਇੱਥੇ ਗੁੱਲੇ ਦੇ ਵਿੱਚ, ਉਹ ਫਿਕਸ ਹੋ ਜਾਂਦਾ।
ਠੀਕ ਹੈ ਬਾਈ। ਹੂੰ ਹੂੰ। ਠੀਕ ਹੈ।
ਦੂਜੀ ਸਭ ਤੋਂ ਵੱਡੀ ਗੱਲ ਇਹ ਆ, ਇਹਦੀਆਂ ਜਿੰਨੀਆਂ ਵੀ ਪਿੰਨਾਂ ਏ ਉਹ ਸਾਰਾ ਇੱਕ ਸਾਈਜ਼ ਆ, ਕੋਈ ਲੰਬਾਈ ਦਾ ਨਹੀਂ ਫਰਕ, ਕੋਈ ਮੋਟਾਈ ਦਾ ਨਹੀਂ ਫਰਕ।
ਹੂੰ। ਠੀਕ ਹੈ। ਹੂੰ
ਜੇ ਕਿਸੇ ਨੇ ਕੱਲ੍ਹ ਨੂੰ ਘਰੇ loader ਖੋਲ੍ਹ ਲਿਆ, ਜਿੱਥੋਂ ਵਾਲੀ ਪਿੰਨ ਜਿੱਥੇ ਮਰਜ਼ੀ ਪਾ ਦੇ ਨੂੰ, ਕੋਈ ਦਿੱਕਤ ਨਹੀਂ, ਨਿਸ਼ਾਨੀ ਰੱਖਣ ਦੀ ਲੋੜ ਨਹੀਂ।
ਹੂੰ। ਨਿਸ਼ਾਨੀ ਨਹੀਂ ਵੀ ਆਪਾਂ ਇਹਦਾ ਇਹਦਾ ਹੀ ਪਾਉਣਾ ਗਾ ਪੈਨ।
ਹਾਂ, ਵੀ ਮੰਨ ਲਓ ਆਹ ਪੈਨ ਇੱਥੋਂ ਵਾਲੀ ਸੀ ਅਤੇ ਉਹ ਉੱਥੋਂ ਵਾਲੀ ਸੀ, ਵੀ ਫੇਰ ਕੱਢ ਕੇ ਪਾਊਗਾ, ਜਿਹੜੀ ਜਿੱਥੇ ਮਰਜ਼ੀ ਪਾ ਦਿਓ ਉੱਥੇ ਹੀ ਪਊਗੀ।
ਹਾਂ। ਹੂੰ ਹੂੰ ਹੂੰ। ਉੱਥੇ ਹੀ ਪਊਗੀ।
ਹਾਂਜੀ,
ਠੀਕ ਆ। ਇਹ ਹੁਣ ਮੰਨ ਲਾ ਫਿਟਿੰਗ ਤੇ ਹੁਣ ਬਈ ਜਮਾ ਇਹ ਸਾਰਾ ਆਹ ਆਹ ਜਿਹੜੇ ਮਤਲਬ ਵੀ ਇਹਨੂੰ ਕੱਟਿਆ ਹੋਇਆ ਬਈ, ਫਿਰ ਕਾਹਦੇ ਨਾਲ ਕੱਟਦੇ ਆ ਆਹ ਜਿਹੜੇ?
ਇਹ ਸਾਰਾ ਫਿਟਿੰਗ 'ਤੇ ਆ ਜੀ ਹੋਇਆ ਪਿਆ। ਇਹ ਸਾਰਾ ਬਾਈ ਜੀ ਪਲਾਜ਼ਮਾ ਮਸ਼ੀਨ ਦੀ ਕਟਿੰਗ ਹੁੰਦੀ ਆ, ਕੋਈ ਹੱਥੀਂ ਕਟਿੰਗ ਨਹੀਂ, ਸਾਰਾ ਸਫਾਈ 'ਚ ਇੱਕ ਨੰਬਰ ਕੰਮ ਹੋਊਗਾ।
ਠੀਕ ਹੈ। ਜਿਹਨੂੰ ਆਪਾਂ ਲੇਜ਼ਰ ਵਾਲਾ ਵੀ ਕਹਿ ਦਿੰਦੇ, ਲੇਜ਼ਰ ਕਟਿੰਗ ਆ।
ਲੇਜ਼ਰ ਵਾਲਾ ਕਹਿ ਦਿੰਦੇ ਆ, ਉਹ ਕਟਿੰਗ ਆ ਸਾਰੀ।
ਹੂੰ।
ਬਾਕੀ ਆ ਸਾਹਮਣੇ ਸਾਰੇ loader ਬਣੇ ਪਏ ਆ ਆਪਣੇ।
ਇਹ ਤਿਆਰ ਹੀ ਹੁੰਦੇ ਆ ਮਤਲਬ ਬੱਕਟ ਵਗੈਰਾ ਜਿਹੜੀਆਂ ਬਣੀਆਂ ਪਈਆਂ।
ਹਾਂ ਹਾਂ, ਆਹ ਤੇਲ ਵਾਲੀਆਂ ਟੈਂਕੀਆਂ ਤਿਆਰ ਹੋਈ ਜਾਂਦੀਆਂ, ਆਹ ਬਾਗਟਾਂ ਤਿਆਰ ਹੋਈਆਂ ਪਈਆਂ, ਆਹ ਮੰਨ ਕੇ ਚੱਲੋ ਮਗਰਲੀਆਂ ਟੈਂਕੀਆਂ ਤਿਆਰ ਹੋਈਆਂ ਪਈਆਂ।
ਠੀਕ ਹੈ। ਓਕੇ।
ਹਾਂਜੀ
ਜਿਵੇਂ ਮੈਂ ਗੱਲ ਕਰਕੇ ਆਇਆ ਸ਼ੁਰੂਆਤ ਦੇ ਵਿੱਚ ਵੀ ਬਈ ਬਣੇ ਬਣਾਏ ਵੀ ਲੈਣੇ ਆ ਤਾਂ ਉਹ ਵੀ ਮਿਲ ਜਾਂਦੇ ਆ ਫਿਰ।
ਹਾਂਜੀ, ਉਹ ਵੀ ਮਿਲ ਜਾਂਦੇ ਆ।
ਤੇ ਜਿਵੇਂ jcb ਦੀ ਗੱਲ ਕਰਦੇ ਆ, jcb ਦਾ ਵੀ ਬਣੇ ਬਣਾ।
ਜਿਹੜੀ ਜਿਹੜੀ jcb ਆ ਜੀ, ਉਹ ਸਪੈਸ਼ਲ ਮੌਕੇ 'ਤੇ ਮਿਲੂਗੀ।
ਹੂੰ ਹੂੰ।
ਜਿਹੜੇ loader ਆ, ਇਹ ਆਪਣੇ ਕੋਲ ਜਦੋਂ ਮਰਜ਼ੀ ਆ ਜਾਓ, ਇਹ ਤਿਆਰ ਪ੍ਰਚਾਰ ਮਿਲਣਗੇ,
ਵੀ ਟਾਈਮ ਨਹੀਂ ਲੱਗਣਾ ਵੀ ਅੱਜ ਤੁਹਾਡੇ ਕੋਲੇ ਬੁਕਿੰਗ ਕਰਾ ਕੇ ਜਾਵੇ ਭਾਈ।
ਕੋਈ ਟਾਈਮ ਨਹੀਂ ਮਿਲਣਾ। ਕਿਸੇ ਨੂੰ ਇਕੱਲਾ ਕੋਈ ਆਪਣੇ ਕੋਲ ਪਾਰਟ ਵੀ ਚਾਹੀਦਾ, ਕੋਈ ਕਦੇ ਇਕੱਲੇ ਮੋਢੇ ਚਾਹੀਦੇ ਆ, ਕੋਈ ਕਿਸੇ ਨੂੰ ਇਕੱਲਾ ਬਾਲਟ ਚਾਹੀਦਾ, ਜਾਂ ਕਿਸੇ ਨੂੰ ਮਗਰਲੀ ਟੈਂਕੀ ਚਾਹੀਦੀ ਆ, ਉਹ ਵੀ ਆਪਣੇ ਕੋਲ ਮਿਲਣਗੇ।
ਹਾਂ ਹਾਂ। ਤੇ ਜੇ ਮੰਨ ਕੇ ਚਲੋ ਬਈ ਮੇਰੇ ਕੋਲ ਟਰੈਕਟਰ ਘਰੇ ਆ, ਦੂਰੋਂ ਮੈਂ ਕੱਲਾ ਤੁਹਾਡੇ ਤੋਂ ਕੱਲਾ ਬੱਕਟ ਜਿਵੇਂ ਆਹ loader ਟਾਈਪ ਹਨਾ ਬਣਿਆ ਸਾਰਾ ਇਹ ਬੀਮ ਵਗੈਰਾ ਲੈ ਕੇ ਜਾਣੇ ਆ ਫਿੱਟਡ ਕਰਨ ਨੂੰ ਘਰੇ, ਉਹ ਮਿਲ ਜਾਂਦੇ ਆ?
ਹਾਂਜੀ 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 ਹਾਂਜੀ, ਉਹ ਮਿਲ ਜਾਂਦੇ ਆ ਜੀ।
ਅੱਛਾ,
ਸਦਕੇ ਸਾਡੇ ਕੋਲ ਜਾ ਸਕਦੇ, ਘਰੇ ਲਿਜਾ ਕੇ ਆਪਦਾ ਫਿਟਿੰਗ ਕਰ ਸਕਦੇ।
ਠੀਕ ਹੈ।
ਹਾਂਜੀ, ਕੋਈ ਤੁਸੀਂ ਪੁਰਾਣਾ ਵੀ ਸਾਨੂੰ ਵਿੱਚ ਕਟਾਉਣਾ, ਅਸੀਂ ਪੁਰਾਣਾ ਵੀ ਵਿੱਚ ਕੱਟ ਲਾਂਗੇ।
ਮਤਲਬ ਹੂੰ। ਠੀਕ ਹੈ।
ਹਾਂ, ਕੋਈ ਇਹ ਨਹੀਂ ਵੀ ਆਪਾਂ ਪੁਰਾਣਾ ਕੱਲ੍ਹ ਨੂੰ ਕਿੱਥੇ ਵਿੱਚ ਆ ਗਏ ਜਾਂ ਕਬਾੜ ਦੇ ਵਿੱਚ ਵਿੱਚ ਆ ਗਏ, ਆਪਾਂ ਨੂੰ ਤੁਹਾਡਾ ਉਹ ਵੀ ਫਾਇਦਾ ਵਿੱਚ ਇਹਦੇ ਕਰਾਂਗੇ।
ਹਾਂ, ਠੀਕ ਹੈ। ਲੈ ਮਿੱਤਰੋ, ਤੁਹਾਨੂੰ ਤਿੰਨ ਚੀਜ਼ਾਂ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਨਾ ਵੀ ਜੇ ਤੁਸੀਂ ਨਵਾਂ ਟਰੈਕਟਰ ਵੀ ਲੈ ਕੇ ਆਉਣੇ ਆ ਏਜੰਸੀ ਚੋਂ ਹਨਾ, ਇੱਥੇ ਲਿਆ ਕੇ ਛੱਡ ਦਿਓ, ਕੋਈ ਰੰਗ ਦਾ ਇੱਕ ਤਿਉਂਕਾ ਵੀ ਨਹੀਂ ਲੱਗਣਾ ਜਾਂ ਇੱਕ ਛਿੱਟ ਵੀ ਨਹੀਂ ਲੱਗਣੀ ਵੀ ਭਾਈ ਮੇਰਾ ਰੰਗ ਆ ਜਾਂ ਬੇਕਾਰ ਹੁੰਦਾ ਨਵੇਂ ਟਰੈਕਟਰ ਦਾ ਹਨਾ। ਤੇ ਤੁਸੀਂ ਬੁਕਿੰਗ ਕਰਵਾਉਣ ਦੀ ਵੀ ਲੋੜ ਨਹੀਂ ਤੁਹਾਨੂੰ, ਇੱਥੇ ਤੁਸੀਂ ਟਰੈਕਟਰ ਛੱਡ ਦਿਓ। ਕਿੰਨੇ ਟਾਈਮ 'ਚ ਬਾਈ ਕਰ ਦੋਗੇ ਤੁਸੀਂ ਫਿੱਟ?
ਇਹ ਇੱਕ ਹਫ਼ਤੇ ਦਾ ਟਾਈਮ ਆ ਜੀ,
ਇੱਕ ਵੀ ਆ ਜਿਹੜਾ ਆਹ ਬੁੱਕ ਤਾਂ ਲੋੜ ਨਹੀਂ ਸੀ, ਹਾਂ loader ਤੁਹਾਡਾ ਫਿੱਟ ਹੋ ਜਾਊਗਾ।
loader ਸਾਰਾ ਫਿਟਿੰਗ ਹੋ ਜਾਊਗਾ।
ਤੇ ਨੰਬਰ ਦੋ ਤੇ ਜੇ ਤੁਸੀਂ ਆ ਤਿੰਨ ਤੇ ਬਣਾਏ ਬਣੇ ਬਣਾਏ ਲੈਣੇ ਆ ਤਾਂ ਤੁਹਾਨੂੰ ਉਹ ਵੀ ਮਿਲ ਜਾਣਗੇ।
ਬਾਕੀ ਜੋ ਰੰਗ ਦੀ ਕੁਆਲਿਟੀ ਆ, ਉਹ ਵੀ ਤੁਹਾਡੇ ਸਾਹਮਣੇ ਆ, ਸਾਰਾ ਰੰਗ ਆ ਰੀਜਨਲ ਕੰਪਨੀ ਦਾ ਰੰਗ ਹੋਊਗਾ ਜੀ।
ਠੀਕ ਹੈ, ਠੀਕ ਹੈ ਬਾਈ। ਲੈ ਬਈ ਆਹ ਰੰਗ ਵਗੈਰਾ ਜਿਹੜਾ ਐਦਾਂ ਨਹੀਂਗਾ ਵੀ ਕੋਈ ਦੇਸੀ ਰੰਗ ਮਾਰਿਆ ਹੋਇਆ, ਤੇ ਜਿਵੇਂ ਆਪਾਂ ਟੂਕੇ ਟਾਈਪ ਵੀ ਕਹਿ ਸਕਦੇ ਹਾਂ ਕਿਉਂਕਿ ਚਮਕਦਾ ਪੂਰਾ ਹਨਾ।
ਤੇ ਬਾਈ ਇੱਕ ਸਾਹਮਣੇ ਤੁਹਾਡੀ ਮਸ਼ੀਨ ਖੜੀ ਹੈ, ਏਸੀ ਕੈਬਨ ਲਾਇਆ ਹੋਇਆ।
ਹਾਂਜੀ ਹਾਂਜੀ।
ਮੈਂ ਜਿਵੇਂ ਲੋਡਰਾਂ ਦਾ ਤਾਂ ਨਹੀਂ ਇਕੱਲਾ, ਮਸ਼ੀਨ ਵਗੈਰਾ ਵੀ ਬਣਾਉਣੇ ਫਿਰ?
ਹਾਂ, ਮਸ਼ੀਨ ਦਾ ਵੀ ਚੱਲਦਾ ਜੀ ਆਪਣਾ। ਆਪਣੇ ਕੋਲ loader, ਮਸ਼ੀਨਾਂ, ਕਲਟੀਵੇਟਰ, ਰੋਟਾਵੇਟਰ, ਤਵੀਆਂ ਸਾਰੇ ਸੰਦ ਆਪਣੇ ਕੋਲ ਬਣਦੇ ਆ।
ਹੂੰ, ਠੀਕ ਹੈ, ਠੀਕ ਹੈ,
ਹੁਣ ਆਪਣੀ ਉਹ ਬਾਹਰ ਜਿਹੜੀ ਮਸ਼ੀਨ ਖੜੀ ਉਹ ਏਸੀ ਕੈਬਨ ਆ ਜੀ।
ਠੀਕ ਹੈ,
ਨਾਨ ਏਸੀ ਕੈਬਨ ਦੇ ਵਿੱਚ ਵੀ ਆਪਣੇ ਕੋਲ ਬਣਦੀ ਹੈ, ਏਸੀ ਕੈਬਨ 'ਚ ਵੀ ਬਣਦੀ ਆ।
ਹਾਂ,
ਇਹ ਇੱਕ ਭਾਰਤ ਦੀ ਪਹਿਲੀ ਵੱਖਰੀ ਮਸ਼ੀਨ ਆ ਸਾਰੀਆਂ ਮਸ਼ੀਨਾਂ ਨਾਲੋਂ।
ਠੀਕ ਹੈ।
ਹਾਂਜੀ, ਇਸ ਮਸ਼ੀਨ ਨਾਲ ਤੁਸੀਂ ਮੰਨ ਕੇ ਚੱਲੋ ਮੱਕੀ ਦਾ ਅਚਾਰ, ਚਰੀ ਦਾ ਅਚਾਰ, ਬਾਜਰੇ ਦਾ ਅਚਾਰ, ਪਰਾਲੀ ਦਾ ਅਚਾਰ, ਹਰੀ ਕਣਕ ਦਾ ਅਚਾਰ, ਜਮੀ ਦਾ ਅਚਾਰ, ਇਸ ਤੋਂ ਇਲਾਵਾ ਕਣਕ ਦੀ ਤੂੜੀ, ਪਰਾਲੀ ਸੁੱਕੀ ਦੀ ਤੂੜੀ ਉਹ ਵੀ ਬਣਾ ਸਕਦੇ ਹੋ।
ਹੂੰ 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 ਇੰਨਾ ਕੁਛ ਮਤਲਬ ਮਸ਼ੀਨ ਕਰਦੀ।
ਇੰਨਾ ਕੁਛ ਆਪਣੀ ਮਸ਼ੀਨ ਕਰੂਗੀ। ਇਹ ਭਾਰਤ ਦੀ ਪਹਿਲੀ ਇੱਕ ਇੱਕ ਮਸ਼ੀਨ ਆ ਜਿਹਦੇ ਨਾਲ ਤੁਸੀਂ ਸਾਲ ਭਰ ਹੀ ਕੰਮ ਲੈ ਸਕਦੇ ਹੋ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ।
ਹਾਂਜੀ,
ਤੇ ਬਾਕੀ ਮਿੱਤਰੋ ਤੁਹਾਨੂੰ ਨੰਬਰ ਚੱਲ ਰਹੇ ਆ ਹਨਾ, ਜੇ ਕਿਸੇ ਨੇ loader ਵੀ ਤਿਆਰ ਕਰਾਉਣਾ ਜਾਂ ਕੋਈ ਹੋਰ ਕਿਸੇ ਵੀ ਤਰ੍ਹਾਂ ਦਾ ਇੰਪਲੀਮੈਂਟ ਤਿਆਰ ਕਰਾਉਣਾ ਨਾ, ਸਕਰੀਨ ਤੇ ਨੰਬਰ ਚੱਲੀ ਜਾਂਦੇ ਆ। ਬਾਈ ਲੋਕੇਸ਼ਨ ਆਪਣੀ ਸਿਰਗੇ ਵਾਲਾ ਪਿੰਡ ਆ, ਜ਼ਿਲ੍ਹਾ ਬਠਿੰਡਾ, ਤੇ ਮੇਨ ਰੋਡ ਤੇ ਆ ਨਾ ਭਗਤਾ ਬੱਸ ਸਟੈਂਡ ਤਾਂ ਬਿਲਕੁਲ ਸਾਹਮਣੇ।
ਬੱਸ ਸਟੈਂਡ 'ਤੇ ਜੀ, ਬਾਜਾਖਾਨਾ ਬਰਨਾਲਾ ਰੋਡ 'ਤੇ ਸ੍ਰੀ ਵਾਲਾ ਪਿੰਡ ਆ, ਬੱਸ ਸਟੈਂਡ ਦੇ ਉੱਪਰ ਆਪਣੀ ਫੈਕਟਰੀ ਆ।
ਹੂੰ ਹੂੰ ਬਿਲਕੁਲ। ਤੇ ਆਹ ਜਿਹੜੇ ਤੁਹਾਨੂੰ ਅੱਜ ਦਿਖਾਉਣਾ ਸੀ ਨਾ loader ਵਗੈਰਾ ਦੀ ਫਿਟਿੰਗ ਆ। ਕਈ ਵਾਰ ਭਰਾਵਾਂ ਨੂੰ ਵਹਿਮ ਹੁੰਦਾ ਵੀ ਯਾਰ ਰੰਗ ਉੱਤੇ ਮਾਰ ਦਿੰਦੇ ਆ ਟਰੈਕਟਰ ਦਾ ਹਨਾ, ਰੰਗ ਖਰਾਬ ਹੋ ਜਾਂਦਾ। ਉਹ ਇਦਾਂ ਦੀ ਕੋਈ ਗੱਲ ਨਹੀਂ ਬਾਈ ਹਰਾਂ ਨੂੰ ਪੂਰਾ ਹਨਾ ਤਸੱਲੀ ਬਖਸ਼ ਕੰਮ ਕੀਤਾ ਜਾਂਦਾ।
ਆਹ ਵੇਖੋ ਜੀ, ਹੁਣ ਆਹ ਪਾਰਟ ਆ ਇਹਦਾ ਜੀ।
ਹੂੰ
ਇਹ ਚੀਜ਼ ਨੇ ਇੱਥੇ ਕਸਿਆ ਜਾਣਾ ਜੀ loader ਕਸਣ ਵਾਸਤੇ।
ਠੀਕ ਹੈ, ਠੀਕ ਹੈ ਬਾਈ,
ਇਹ ਵੀ ਇਕੱਲਾ ਪਾਰਟ ਚਾਰ ਸਪੇਰਾਂ ਦਾ ਪੇਂਟ ਹੋਇਆ ਵਾ, ਕੋਈ ਇਹ ਨਹੀਂ ਵੀ ਅੰਦਰਲਾ ਪਾਸਾ ਆਪਾਂ ਛੱਡਤਾ ਤੇ ਬਾਹਰ ਬਾਹਰ ਇਹਦੇ ਪੇਂਟ ਕਰਿਆ।
ਠੀਕ ਹੈ।
ਜਿੰਨਾ ਵੀ ਆਪਣਾ ਰੰਗ ਹੋਊਗਾ ਥੱਲੇ ਉੱਤੇ ਸਾਰੇ ਥਾਂ ਇੱਕ ਸੂਤ ਵੀ ਜਗ੍ਹਾ ਨਹੀਂ ਬਚੀ ਹੋਊਗੀ ਜਿੱਥੇ ਨਹੀਂ ਪੇਂਟ ਹੋਊਗਾ ਆਪਣਾ।
ਹੂੰ ਠੀਕ ਹੈ, ਵੀ ਕਹਿ ਲੈ ਵੀ ਭਰੋਸਾ ਕਰ ਸਕਦਾ ਇੱਥੇ ਛੱਡ ਜੇ ਹਨਾ।
ਭਰੋਸਾ ਸੌ ਪਰਸੈਂਟ ਭਰੋਸਾ ਕਰਕੇ ਜੀ।
ਠੀਕ ਹੈ।
ਬਾਕੀ ਆਪਣਾ ਜਿੱਥੇ ਜਿੱਥੇ loader ਗਏ ਵੇ ਆ, ਘੱਟੋ ਘੱਟ ਸਾਢੇ ਤਿੰਨ ਸੌ ਚਾਰ ਸੌ loader ਬਾਬੇ ਦੀ ਕਿਰਪਾ ਨਾਲ ਆਪਾਂ ਇਹ ਤੋਂ ਪਹਿਲਾਂ ਸੇਲ ਕਰਤਾ।
ਹੂੰ ਠੀਕ ਹੈ ਬਾਈ ਜੀ।
ਵੀ ਉਹਨਾਂ ਤੋਂ loader ਤੋਂ ਪੁੱਛ ਕੇ ਵੀ ਅਸੀਂ loader ਬਣਾਉਣਾ ਜੀ, ਕਿੱਥੋਂ ਬਣਵਾਈਏ?
ਕਿੱਥੋਂ ਬਣਵਾਈਏ? ਠੀਕ ਹੈ।
ਹਾਂਜੀ, ਕਿਉਂ ਹਰ ਇੱਕ ਬੰਦਾ ਆਪਦੀ ਚੀਜ਼ ਨੂੰ ਕਹਿੰਦਾ ਮੇਰੀ ਚੀਜ਼ ਵਧੀਆ। ਜਦੋਂ ਬਾਜ਼ਾਰ 'ਚੋਂ ਚੀਜ਼ ਵਧੀਆ ਆਖੀ ਜਾਂਦੀ ਆ, ਚੀਜ਼ ਉਦੋਂ ਵਧੀਆ।
ਹੂੰ ਹਾਂਜੀ ਬਾਈ ਬਿਲਕੁਲ।
ਹਾਂਜੀ, ਕੁਆਲਿਟੀ ਜੀ।
ਕੁਆਲਿਟੀ ਹੁੰਦੀ ਹੈ ਨਾ, ਲੰਮਾ ਸਮਾਂ ਚੱਲਦੀ ਹੈ ਫਿਰ ਫੇਰ ਵਧੀਆ ਆਖੀ ਜਾਂਦੀ ਹੈ ਨਾ।
ਹਾਂ, ਹੁਣ ਹੁਣ ਕੁਆਲਿਟੀ ਆ। ਆ ਰਹੀਆਂ ਸਾਡੀਆਂ ਪਿੰਨਾਂ, ਜੋ ਇਹਦੇ ਵਿੱਚ ਪਿੰਨਾਂ ਪੈਂਦੀਆਂ, ਪੱਕੀ ਪੈਨਾ ਗਲੀਸ ਨਿੱਪਲ ਨੂੰ ਦਿੱਤਾ, ਇਹ ਦਿੱਤਾ, ਇਹ ਪੈਕਿੰਗ ਐਸ ਇੱਕ ਇਸ ਤਰ੍ਹਾਂ ਹੀ ਸਾਰੀ ਪੈਕਿੰਗ ਹੋ ਕੇ ਤੁਹਾਨੂੰ ਮਿਲੂਗੀ ਜੀ।
ਹਾਂ ਜੀ ਜੀ ਠੀਕ ਹੈ। ਇਹ ਇੱਕ ਸਾਈਜ਼ ਹੀ ਹੈ ਸਾਰਿਆਂ ਦਾ ਜਿਹੜਾ ਤੁਸੀਂ ਦੱਸਿਆ ਨਾ। ਹੂੰ
ਇਹ ਸਾਰੀ ਇੱਕੋ ਸਾਈਜ਼ ਆ, ਜਿੱਥੇ ਜਿਹੜੀ ਮਰਜ਼ੀ ਪੈਨ ਪਾ ਦੇ, ਕੱਲ੍ਹ ਨੂੰ ਘਰੇ ਖੋਲ੍ਹ loader.
ਕੋਈ ਨੰਬਰ ਦਾ ਨਹੀਂ ਵੀ ਆਹ ਭਾਈ ਉਹਦੀ ਆ।
ਹਾਂ, ਇਹ ਨਹੀਂ ਵੀ ਤੁਹਾਨੂੰ ਨਿਸ਼ਾਨੀ ਰੱਖਣੀ ਪਊ ਵੀ ਇਹ ਫਲਾਨੀ ਪੈਨ ਫਲਾਣੇ ਥਾਂ ਦੀ ਹੈ, ਕੋਈ ਇਹ ਮੋਟੀ ਆ ਜਾਂ ਪਤਲੀ ਆ, ਇਹ ਨਹੀਂ, ਇੱਕੋ ਸਾਈਜ਼।
ਹੂੰ ਠੀਕ ਹੈ। ਮਿਨੀਮਮ ਟਰੈਕਟਰ ਐਚ ਪੀ ਪੰਜਾਹ ਐਚ ਪੀ ਦਾ ਛੋਟਾ ਵੀ ਚੱਲ ਜਾਂਦਾ ਬਾਈ
ਨਹੀਂ, ਸਾਡੇ ਕੋਲੇ ਵੀਰ ਜੀ ਹੁਣ ਤੱਕ ਅਸੀਂ ਆਸ਼ੇ ਤੋਂ ਲੈ ਕੇ ਟੋਟਲ ਜਿੰਨੇ ਵੀ ਕੰਪਨੀ ਦੇ ਟਰੈਕਟਰ ਆ, ਅਸੀਂ ਸਾਰੀਆਂ ਕੰਪਨੀਆਂ ਦੇ ਟਰੈਕਟਰਾਂ 'ਤੇ loader ਲਾ ਚੁੱਕੇ ਹਾਂ।
ਵੀ ਉਹਨੇ ਤਾਂ ਹਾਈਡ੍ਰੋਲਿਕ ਕੰਮ ਕਰਨਾ, ਹਾਈਡ੍ਰੋਲਿਕ ਸਪੀਡ ਚਾਹੀਦੀ ਹੁਣ ਤਾਂ।
ਹਾਈਡਰੋਲਿਕ ਨਹੀਂ ਕਰਨਾ। ਹਾਂਜੀ,
ਭਾਵੇਂ ਛੋਟਾ ਐਚ ਪੀ ਦਾ ਪੱਚੀ ਐਚ ਪੀ ਦਾ ਹੋਵੇ।
ਪਰ ਛੋਟਾ, ਹਾਂ, ਉਹਦੇ 'ਤੇ ਬਾਗਟ ਦਾ ਸਾਈਜ਼ ਆ ਨਾ, ਜਿਵੇਂ ਤੁਹਾਨੂੰ ਦੱਸਿਆ ਤਿੰਨ ਫੁੱਟ ਤੋਂ ਲੈ ਕੇ ਸੱਤ ਫੁੱਟ ਤੱਕ ਅਸੀਂ ਬਾਗਟ ਲਾਉਂਦੇ ਹਾਂ।
ਠੀਕ ਹੈ, ਉਹ ਟਰੈਕਟਰ ਦੇ ਵੱਡੇ ਪਾਵਰ ਦੇ ਹਿਸਾਬ ਨਾਲ ਹੋ ਜਾਂਦੇ।
ਉਹਦੇ ਹਿਸਾਬ ਨਾਲ ਆਪਾਂ ਬਾਗਟ ਉਹਦੇ ਲਾ ਦਿੰਦੇ ਟਰੈਕਟਰ 'ਤੇ।
ਹੂੰ ਸੋ ਬਾਕੀ
ਹਾਂ, ਟਰੈਕਟਰ ਦੀ ਬੰਦੇ ਦੀ ਆਪਣੀ ਆਪਦੀ ਚੁਆਇਸ ਆ ਵੀ ਆਪਾਂ ਟਰੈਕਟਰ ਕਿਹੜਾ ਲਾਉਣਾ।
ਜਿਹੜਾ ਮਰਜ਼ੀ ਲੈ ਕੇ।
ਹਾਂ, ਕਿਸੇ ਨੂੰ ਜੇ ਕੰਪਲੀਟ ਚਾਹੀਦੇ ਹੁਣ ਬਣੇ ਬਣਾਏ, ਉਹ ਵੀ ਆਪਣੇ ਕੋਲ ਹਾਜ਼ਰ ਮਿਲ ਜਾਂਦੇ ਆ।
ਹੂੰ ਠੀਕ ਹੈ ਬਾਈ, ਬਿਲਕੁਲ।
ਹਾਂਜੀ
ਸੋ ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ।
ਜੀ।
ਤੇ ਬਾਕੀ ਮਿੱਤਰੋ, ਜਿਹੜੀ ਸਾਰੀ ਜਾਣਕਾਰੀ ਹੈ ਨਾ ਬਾਈ ਨੇ ਤੁਹਾਨੂੰ ਦੇ ਦਿੱਤੀ ਹੈ, ਤੇ ਆਹ ਨੰਬਰ ਚੱਲੀ ਜਾਂਦੇ ਸਕਰੀਨ ਤੇ, ਜੇ ਕਿਸੇ ਨੇ ਮਤਲਬ loader ਫਿੱਟ ਕਰਵਾਉਣਾ ਟਰੈਕਟਰ ਤੇ ਹਨਾ, ਨਵਾਂ ਵੀ ਤੁਸੀਂ ਛੱਡ ਜਾਓ, ਕੋਈ ਚੱਕਰ ਨਹੀਂਗਾ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਮਿਲਦੇ ਹਾਂ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।